ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਤੁਹਾਨੂੰ ਆਪਾਂ ਇੱਕ HF ਕਿਸਮ ਦੀ ਗਾਂ ਦਿਖਾ ਰਹੇ ਹਾਂ ਤੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹ ਗਾਂ ਵਿਕਾਊ ਆ। ਇਹ ਗਾਂ ਪਿੰਡ ਅਹਿਲ ਸੁਖਜੀਵਨ ਸਿੰਘ ਦੇ ਘਰ ਆ। 82888 14436 ਬਾਈ ਦਾ ਕੰਟੈਕਟ ਨੰਬਰ ਹੈ। ਕੰਟੈਕਟ ਨੰਬਰ ਆਪਾਂ ਸਕਰੀਨ ਤੇ ਵੀ ਲਾਤਾ। ਤੇ ਹੁਣ ਗਾਂ ਦੀ ਬਣਦੀ ਡਿਟੇਲ ਦੀ ਗੱਲ ਕਰਾਂਗੇ। ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਗਾਂ ਨੇ ਇਸ ਵਾਰ ਤੀਸਰਾ ਸੂਆ ਸੂਣਾ ਤੇ ਪਿਛਲੇ ਸੂਏ ਦੀ ਜੇ ਦੁੱਧ ਦੀ ਗੱਲ ਕਰੀਏ, 24 ਤੋਂ 25 ਕਿਲੋ ਦਾ ਦੁੱਧ ਦਾ ਰਿਕਾਰਡ ਆ। ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਰਿਵਾਰ ਕੋਲ ਗਾਂ, ਪਸ਼ੂ ਜ਼ਿਆਦਾ ਹੋਣ ਕਾਰਨ ਬਾਈ ਗਾਂ ਵੇਚ ਰਹੇ ਆ। ਤੇ ਇਸ ਵਾਰ ਗੱਭਣ ਹੈਗੀ ਆ ਸੈਕ ਕੰਪਨੀ ਵਾਲੇ 40422 ਕੇਨ ਬੁੱਲ ਤੋਂ। ਆਪਾਂ AI ਕੀਤੀ ਸੀਗੀ, ਇਸੇ ਕਰਕੇ ਆਪਾਂ ਬੁੱਲ ਦਾ ਰਿਕਾਰਡ ਰੱਖਿਆ ਸੀ ਤੇ ਨਾਲ ਫੋਟੋ ਵੀ ਆਪਾਂ ਬੁੱਲ ਦੀ ਮੈਂਸ਼ਨ ਕਰਤੀ ਹੈ 40422 ਦੀ। ਗਾਂ ਤੁਸੀਂ ਵੀਡੀਓ ਵਿੱਚ ਚੱਲਦੀ ਦੇਖ ਸਕਦੇ ਹੋ, ਪੈਰਾਂ ਪੂਰਾਂ ਦੀ ਪੂਰੀ ਮਜ਼ਬੂਤ ਆ। ਥਣ ਹਵਾਨੇ ਵਾਲੇ ਪਾਸੇ ਵੀ ਤੁਸੀਂ ਨਿਗਾਹ ਮਾਰ ਸਕਦੇ ਹੋ ਵੀਡੀਓ ਵਿੱਚ। ਬਹੁਤ ਹੀ ਸੋਹਣੇ ਥਣ ਹਵਾਨੇ ਦੀ ਆ ਤੇ ਬਹੁਤ ਹੀ ਮਜ਼ਬੂਤ ਢਾਂਚੇ ਦੀ ਗਾਂ। ਜੇ ਕੋਈ ਸੱਜਣ ਚਾਹਵਾਨ ਹੋਇਆ, ਆਪਦੀ ਤਸੱਲੀ ਕਰਕੇ ਗਾਂ ਨੂੰ ਮਤਲਬ ਪੂਰਾ ਨੇੜੋਂ ਦੇਖ ਕੇ, ਰੇਟ ਦੀ ਗੱਲ ਸਭ ਕੁਝ ਤੁਸੀਂ ਖੁਦ ਕਰ ਸਕਦੇ ਹੋ ਦਿੱਤੇ ਨੰਬਰ ਤੇ ਕੰਟੈਕਟ ਕਰਕੇ। ਇਹ ਵੀਡੀਓ ਬਾਈ ਹੋਰਾਂ ਨੇ ਆਪਾਂ ਨੂੰ ਕੱਲ ਪਾਈ ਸੀ ਤੇ ਅੱਜ ਗਾਂ ਸੂ ਪਈ ਆ। ਆਪਾਂ ਨਾਲ ਜਿਹੜਾ ਬੱਚਾ ਆਇਆ, ਉਹਦੀ ਵੀ ਵੀਡੀਓ ਵਿੱਚ ਮੈਂਸ਼ਨ ਕਰਤੀ ਆ। ਆ ਤੁਸੀਂ ਵੇਖ ਸਕਦੇ ਹੋ, ਗਾਂ ਨੇ 40422 ਦੇ ਬੱਚੇ ਨੂੰ ਜਨਮ ਦਿੱਤਾ। ਆਪਾਂ ਬਾਈ ਹੋਰਾਂ ਦੇ ਘਰ ਗਏ ਸੀਗੇ ਤੇ ਆਪਾਂ ਬੱਚੇ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਤੀ। ਜੇ ਤੁਹਾਨੂੰ ਗਾਂ ਪਸੰਦ ਆਉਂਦੀ ਆ, ਦਿੱਤੇ ਨੰਬਰ ਤੇ ਕੰਟੈਕਟ ਕਰਕੇ ਆਪਦੀ ਤਸੱਲੀ ਕਰਕੇ ਖੁਦ ਗਾਂ ਖਰੀਦ ਸਕਦੇ ਹੋ। ਮਿਲਦੇ ਆ ਇਦਾਂ ਦੀ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਤੁਸੀਂ ਕਰੋ ਇੰਤਜ਼ਾਰ ਜੀ। ਧੰਨਵਾਦ।